ਡੋਰਾਂ ਪਸੰਦ ਕਰਨ ਮੈਂ ਪਸੰਦ ਹੀ ਨਹੀਂ ਆ ਰਹੀ।
ਇਹਦਾ ਕੀ ਫਰਕ ਹੈ ਇਹਨੂੰ?
ਸਾਢੇ ਚਾਰ ਸੌ ਰੁਪਏ। ਇੰਨਾ ਕੱਸਾ ਲੱਗਦਾ ਚਾਹੇ ਦੋ ਸੌ ਵਾਲਾ ਪਤੰਗ ਨਾਲ ਹੀ ਟੁੱਟੂਗਾ।
ਇਹਨੂੰ
ਹੁਣ ਆ ਗਏ ਫੀਡ ਲੈਣ, ਤੁਸੀਂ ਕਹਿਣਾ ਤੁਰੇ ਹੀ ਰਹਿੰਦੇ ਮੂੰਹ ਚੱਕ ਕੇ, ਸਾਡਾ ਜੀ ਨਹੀਂ ਲੱਗਦਾ ਘਰੇ, ਹੁਣ ਕਿਆ ਕਰੀਏ। ਕਿਰਾਂ ਚਾਰਜ ਕਰਵਾ ਲਈਏ, ਕਹਿੰਦੇ ਵੀ ਹੈਗਾ ਦਮ ਵੀ ਚਾਰਜ ਕਰਵਾ ਲਓ। ਇਹਨੇ ਆ ਕੱਸ ਪਏ ਇੰਨੇ, ਆਪਾਂ ਫੀਡ ਫੂਡ ਚੱਕ ਲਈਏ ਤੇ ਚੱਲੀਏ ਘਰ ਨੂੰ। ਦੋ ਤਿੰਨ ਦਿਨ ਬਾਈ ਝਾਂਟੀ ਨਹੀਂ ਦਊਂਗਾ, ਡੇਢ ਸੌ ਰੁਪਏ ਝਾਂਟੀ। ਓਏ ਅੱਜ ਆ ਬਾਈ ਪਿੰਡ ਚ ਪਾਠ ਤੇ ਮੱਥਾ ਮੁੱਥਾ ਟੇਕ ਕੇ ਉੱਥੇ ਜਾ ਕੇ ਬਾਅਦ ਮੈਂ ਕਰਦਾ ਤੁਹਾਡੇ ਨਾਲ। ਉੱਧਰ ਨੂੰ ਮੌਸਮ ਬਾਈ ਬੜਾ ਘੈਂਟ ਅੱਜ, ਦੇਖੋ ਸਾਫ਼ ਪਿਆ ਜਮਾ। ਪਕੌੜੀਆਂ ਖਾ ਰਹੇ।
ਘਰ ਦਾ ਹੀ ਬੰਦਾ, ਘਰ ਦੀ ਫੋਟੋ। ਇੱਕ ਮਿੰਟ ਖੜ, ਮੈਂ ਸਨੈਪ ਬਣਾਉਣੀ ਤੇਰੇ ਕੋਲ।
ਦੇਖੋ, ਖਾਓ ਪਕੌੜੀਆਂ ਖਾਓ ਬਾਈ। ਬਾਜ਼ਾਰ ਦੀ ਦਿਖਾਉਣੇ ਆ ਰੌਣਕ ਅੱਜ ਆਪਾਂ ਆਏ ਦੇ ਮਾੜਾ ਜਿਹਾ ਕੰਮ ਆ, ਗੱਲ ਬਣੀ ਨਹੀਂ ਹੈਗੀ। ਮੈਂ ਕਿਹਾ ਚਲੋ ਬਾਜ਼ਾਰ ਮਾ ਚੱਲਦੇ ਆਂ। ਆਹ ਟਾਈਮ ਤਾਂ ਬਾਜ਼ਾਰ ਖਾਲੀ ਹੁੰਦਾ
ਵਧੀਆ ਖਾਲੀ ਹੋਣਾ ਚਾਹੀਦਾ ਬਾਜ਼ਾਰ।
ਹੈ
ਵਧੀਆ ਬਾਜ਼ਾਰ ਖਾਲੀ ਹੋਣਾ ਚਾਹੀਦਾ, ਮੋਟਰਸਾਈਕਲ ਲੰਘ ਜੂਗਾ ਭਰੇ ਪਿਆ।
ਹਨਾ, ਗੱਡੀ ਵੀ ਲੰਘ ਜਾਂਦੀ ਇਹਨਾਂ ਖੜੀਆਂ ਨੇ।
ਭਰੇ ਬਾਜ਼ਾਰ ਚ ਮੋਟਰਸਾਈਕਲ ਕਿੱਦਾਂ ਲੰਘ
ਦੇਖੋ ਬਾਈ ਪਤੰਗਾਂ ਦਾ ਸੀਜ਼ਨ ਚੱਲ ਰਿਹਾ,
ਟਰਾਲੀਆਂ ਦਾ ਚੱਕਣ ਭੈਣ ਚੋਦ ਹੋਊ।
ਚੈੱਕ ਕਰੋ ਬਾਈ ਵੈਦਰ ਚੈੱਕ ਕਰੋ ਤੁਸੀਂ, ਧੁੱਪ ਪਾ ਧੁੱਪ ਚੜੀ ਪਈ ਪਾਰਟੀ ਆ।
ਹਾਂ, ਮੋਟਰਸਾਈਕਲ
ਚੱਲ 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 ਚੱਲ, ਮੁੜ ਮੁੜ ਜਾਣ ਦੇ
ਆਈ
ਜਾਣ ਦੇ ਜਾਣ ਦੇ ਜਾਣ ਦੇ
ਅੱਗੇ ਦਾ ਭੈਣ ਚੋਦ ਖੜੀ ਆ।
ਬਾਈ। ਇਹੀ ਕਾਰਨਾਂ ਕਰਕੇ ਅਸੀਂ ਬਾਜ਼ਾਰ ਨਹੀਂ ਆਉਂਦੇ, ਰੁਕਾਵਟਾਂ ਬਹੁਤ ਆਉਂਦੀਆਂ ਨਾ, ਰੁਕਾਵਟਾਂ। ਮੈਂ ਡੋਰਾਂ ਪਸੰਦ ਕਰਨ ਮੈਂ ਪਸੰਦ ਹੀ ਨਹੀਂ ਆ ਰਹੀ।
ਇਹਦਾ ਕੀ ਫਰਕ ਹੈ ਇਹਨੂੰ?
ਸਾਢੇ ਚਾਰ ਸੌ ਰੁਪਏ। ਇੰਨਾ ਕੱਸਾ ਲੱਗਦਾ ਚਾਹੇ ਦੋ ਸੌ ਵਾਲਾ ਪਤੰਗ ਨਾਲ ਹੀ ਟੁੱਟੂਗਾ।
ਇਹਨੂੰ
ਇਹਦੇ ਹੇਠਾਂ ਵੀ ਡੋਰ ਹੋਣੀ,
ਕਿੰਨੇ?
ਹਾਂਜੀ ਹਾਂ, ਨੌ ਸੌ ਮੀਟਰ ਹੁੰਦੀ ਹੈ।
ਨੌ ਸੌ ਮੀਟਰ, ਨੌ ਸੌ ਮੀਟਰ।
ਦੁਨੀਆ ਮਿਲਦੀ ਨਹੀਂ ਬਾਈ ਹੁਣ, ਪਲਾਸਟਿਕ ਵਾਲੀਆਂ ਖਤਮ ਹੋ ਗਈਆਂ ਜਮਾਂ ਹੀ, ਚੱਕ ਤਾਂ ਬੈਨ ਕਰਤੀਆਂ।
ਨੌ ਰੀਲਾਂ ਹੁੰਦੀਆਂ ਮਤਲਬ।
ਹਾਂਜੀ, ਇੱਕ ਰੀਲ ਹੁੰਦੀ ਹੈ ਇਹਦੇ ਪਾ ਹਜ਼ਾਰ ਮੀਟਰ।
ਹੂੰ ਇੱਕ ਰੀਲ ਹੁੰਦੀ ਆ।
ਚਰਖੜੀ ਆ ਯਾਰ ਇਹ।
ਹਾਂ, ਇਹ ਤਾਂ ਮੈਨੂੰ ਪਤਾ ਏ।
ਹਾਂ ਜੇ ਇਹੀ ਜੀ ਲੈਣੀ ਤਾਂ ਦੇਖ ਲੈ,
ਇਹਦਾ ਗੁੱਟਿਆਂ ਪਰ ਕਿੰਨੀ ਹੁੰਦੀ ਆ?
ਗੁੱਟਿਆ ਚਾਰ ਪੰਜ ਹਜ਼ਾਰ ਦੀ।
ਉਹ ਨੌ ਸੌ ਮੀਟਰ, ਇਹ ਚਾਰ ਪੰਜ ਹਜ਼ਾਰ ਮੀਟਰ।
ਇਹ ਕਿੰਨੇ ਚਰਖਾ?
ਸਾਢੇ ਚਾਰ ਸੌ। ਜਿਹੜਾ ਚੰਗਾ ਕਾਰੀਗਰ ਹੈ ਉਹ ਅੱਡ ਹੋ ਦਿੰਦਾ।
ਇਹ ਵਧੀਆ।
ਉਹਨੇ ਆ ਕੇ ਬਸ ਐਂ ਕਹਿਣਾ ਸੋਲਾਂ ਚਾਰ ਦੀ ਚੜ੍ਹਦੀ ਦੇ।
ਚਰਖੜੀ ਹੋਰ ਹੈਗੀ ਥੋੜੀ ਨਵੀਂ ਗੁੱਟੀ।
ਹਾਂ ਫਿਰ
ਬੰਦ ਦਊਂਗੇ ਜੀ, ਬੰਦ ਬੰਦ ਪਈਆਂ ਸਾਰੀਆਂ।
ਹਾਂ, ਦੇ ਦੋ ਫਿਰ ਆਹੀ ਦੇ ਦੋ।
ਤੇ ਦੇਖੋ
ਇੱਕ ਰੀਲ ਬਹੁਤ, ਇੱਕ ਰੀਲ ਕਿਲੋਮੀਟਰ ਸੌੜਾਂ ਤੱਕ ਹੋ ਜਾਂਦੀ ਹੈ।
ਬਹੁਤ ਆ। ਪਤੰਗ ਤਾਂ ਨੀ ਲੈਣੇ, ਪਤੰਗ ਤਾਂ ਨੀ ਲੈਣੇ
ਪਤੰਗ ਵੀ ਲੈਣੇ, ਪਤੰਗ ਵੀ।
ਸੋਲਾਂ ਤੇ ਜ਼ਿਆਦਾ ਅੱਗੇ,
ਹੈ ਹੈ
ਸੋਲਾਂ ਤੇ ਅੱਗੇ ਚੱਲਣੀ।
ਨਹੀਂ, ਲਖਨੌਰ ਤੋਂ ਸੌੜਾਂ ਕਿਲੋਮੀਟਰ ਦੇ ਫਰਕ ਹੈ।
ਹਾਂ,
ਤੁਸੀਂ। ਉਰੇ ਤੇ ਲਾਇਆ ਹਿਸਾਬ, ਫਿਰ ਤਾਂ ਬਹੁਤ ਆ।
ਡਾਇਰੈਕਟ ਜਾਣਾ ਪਤੰਗ ਨੇ,
ਹਾਂ, ਉਹੀ ਕਹਿ ਰਿਹਾ।
ਡਾਇਰੈਕਟ ਦਾ ਕਿਲੋਮੀਟਰ ਘੱਟ ਹੁੰਦਾ।
ਇਹ ਨੌ ਸੌ ਮੀਟਰ ਆਇਆ ਨਾ।
ਹਾਂਜੀ।
ਚਲੋ ਆਹੀ ਹੈ ਸੋਲਾਂ ਤਾਰ,
ਜਿਹੜਾ ਚੰਗਾ ਕਾਰੀਗਰ ਹੈ, ਇਹ ਉਹਦੇ ਕੋਲ ਮੁੱਕਦੀ ਨਹੀਂ ਆ ਡੋਰ।
ਸੋਲਾਂ ਤਾਰ ਹੀ ਹੈ ਨਾ ਇਹ।
ਹਾਂਜੀ ਹਾਂਜੀ, ਉੱਪਰ ਲਿਖਿਆ ਹੋਇਆ।
ਵਧੀਆ ਵਧੀਆ ਬਣ ਗਈ ਗੱਲ।
ਤੇ ਪਤੰਗ ਦਿਖਾ ਦਿਓ ਕੋਈ।
ਅੰਮ੍ਰਿਤਸਰ ਵਾਲੀ ਪਰੀ ਦਿਖਾਈ ਇਹਨਾਂ ਨੂੰ ਥੋੜੀ ਬਹੁਤ।
ਕਿਹੜੀ ਅੱਡਾ ਹੀ ਹੈ।
ਹਾਂ,
ਛੱਜੇ ਹੀ ਲੈ ਲਈ ਯਾਰ, ਛੱਜੇ ਠੀਕ ਆ ਨਾ।
ਛੱਜੇ ਕਿੰਨੇ ਦਾ ਵੇ? ਉਹ ਸਾਹਮਣੇ ਪਏ ਜਿਹੜੇ,
ਛੱਜੇ ਦਾ ਬੈਲੈਂਸ, ਛੱਜੇ ਦਾ ਬੈਲੈਂਸ ਨਹੀਂ ਸਹੀ ਹੁੰਦਾ, ਪਤੰਗ ਦਾ ਜ਼ਿਆਦਾ ਬੈਲੈਂਸ ਪਰੀ ਦਾ।
ਕਿਹੜੀ ਦਾ?
ਦਿਖਾ ਦਿਓ ਜੀ, ਦਿਖਾ ਦਿਓ।
ਦਿਖਾ ਦੇ, ਅੰਦਰ ਜਾਓ, ਸਾਰੇ ਦੇਖ ਲੈ ਖੜੇ ਚੱਕ ਲਓ।
ਚੱਲ
ਆਓ ਜੀ।
ਆਹੀ ਹਾਂ ਚੱਲ ਦਿਖਾ
ਹਾਂ, ਇਹ ਤੋਂ ਬੜਾ ਵੀ ਦਿਖਾ ਦੇ ਅੰਦਰ ਖਾਣ।
ਨਹੀਂ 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 ਨਹੀਂ।
ਹਾਂ, ਇਹਦੇ ਬੜਾ ਵੀ ਦਿਖਾ ਦੇ ਥੋੜਾ ਜਿਹਾ।
ਇਹ ਕਿੰਨੇ ਆ?
ਚਾਰ ਪੰਜ ਹੈ ਇਹ ਨਹੀਂ, ਦੂ ਥੋੜੇ ਜਿਹੇ ਬੜੇ ਉਹਦੇ ਵਾਲੇ ਲੈ ਲਈ।
ਅੱਛਾ ਮੋੜ ਦੀ ਆਹ ਦਿਖਾ ਦੇ।
ਹਾਂ, ਆ ਦੇ ਆ ਘੈਂਟ ਆ,
ਤੀਲਾ ਦੇਖੀ ਸਹੀ ਆ।
ਬਰੀਕ ਨਹੀਂ ਹੈ ਦੇਖ।
ਹੂੰ।
ਨਹੀਂ, ਆ ਬਹੁਤ ਹੀ ਬਰੀਕ ਹੈ।
ਹਾਂ ਇੰਨੀ ਤਾਂ ਚੱਲ ਪੈਣੀ, ਉੱਪਰ ਹਵਾ 'ਚ ਵੀ ਚੱਲੀ ਜਾਣੀ।
ਠੀਕ ਹੈ, ਆ ਤਾਂ ਠੀਕ ਹੈ।
ਆਹ ਲੈ ਲਾ ਬਸ।
ਤਿੰਨੇ ਹੋਰ ਦੇਖ ਥੋੜੇ ਜਿਹੇ, ਉਹ ਦੂਏ ਲਿਫਾਫੇ ਵਾਲੇ ਨਹੀਂ ਵਧੀਆ ਲੱਗੂਗੇ।
ਉਹ ਨਹੀਂ, ਲਿਫਾਫੇ ਦਾ
ਅੰਦਰ ਜਾਓ ਤੁਸੀਂ, ਦੇਖੋ ਅੰਦਰ ਵੈਰਾਈਟੀ ਬਹੁਤ ਪਈ ਹੈ।
ਲਿਫਾਫੇ ਲਿਫਾਫੇ ਵਾਲਾ ਨਹੀਂ ਹੁੰਦਾ ਸਹੀ। ਆਹ ਪਿਆ ਲਿਫਾਫੇ ਵਾਲਾ ਇਹ ਯਾਰ ਉਹ ਕੰਮ ਨਾ ਜਾਣੀ, ਕੌਂ ਬਹੁਤ ਖਾਂਦੇ ਆ। ਛੱਜਾ ਕਦੇ ਸਾਰ ਤੇ ਕੌਂ ਨਹੀਂ ਖਾਂਦਾ ਹੈਗਾ।
ਆਹੋ ਚੱਲ ਆ ਵੀ ਹੈ।
ਆਹ ਕਿੰਨੇ ਦੇ ਆ? ਕਿਹੜਾ ਦੇ?
ਅੰਕਲ ਇਹਦਾ ਕਿਆ ਰੇਟ ਹੈ?
ਆ ਗਏ, ਆ ਗਏ ਨੇ।
ਆ ਸਾਹਮਣੇ ਪਿਆ ਜਿਹੜਾ।
ਪੰਜਾਹ ਰੁਪਏ ਦੇ।
ਇਹ ਫਿਰ ਹੋ ਗਈ ਅੱਡਾ ਵਰ ਪਿਆ। ਇਹ ਲੈ ਚੱਲੀ
ਜਾਂ ਦੇਖ ਲੈ ਦਸ ਰੁਪਏ ਦੇ ਵੀ ਲਏ ਸੀ ਨਹੀਂ ਆਪਾਂ ਨੇ ਆ ਦੋ ਤਿੰਨ ਸਾਲ ਪਹਿਲਾਂ ਇਹ ਜਿਹੜੇ ਪਤੰਗ।
ਉਹ ਲੈ ਲਾ, ਫਿਰ ਲੈ ਚੱਲੂਗੀ ਜਾਂ ਬਸੰਤ ਪੰਚਮੀ ਨੂੰ।
ਆਹ ਇਹਦੇ ਇਹਦੇ ਨਾਲ ਦੇ ਦੇਖਦੇ ਬਾਈ ਇੱਕ ਦੋ ਹੋਰ।
ਉਹ ਪਏ ਵੀਰੋ ਦੇ।
ਉਹ ਲੈ ਲਾ, ਪਰੀ ਲੈ ਲਾ ਨਾਲ ਇਹਦੇ।
ਆਹ ਛੋਟੀਆਂ, ਹਾਂ ਆਹ ਦੇ ਦੇ, ਆਹ ਦੇ ਦੇ ਬਾਈ।
ਹਾਂ ਇਹ ਲੈ। ਇੰਨੇ ਇੰਨੇ ਬਹੁਤ ਆ, ਇੰਨੇ ਕੀ ਕਰਨੇ ਆਪਾਂ।
ਇਹ ਉੜਨੇ ਨਹੀਂ ਆਪਾਂ ਨੇ ਜਦ ਤੱਕ, ਹਜੇ ਕਿਹੜਾ ਆਪਣੇ ਪਿੰਡ ਪਤੰਗ ਉੱਡ ਰਿਹਾ ਕੋਈ। ਚਲੋ ਬਾਈ ਡੀਲ ਕਰ ਲਈ ਇਹਨਾਂ ਦੀ, ਕਰ ਲਈ ਸੌਦਾ, ਫਿਰ ਮਿਲਦੇ ਆ ਤੁਹਾਨੂੰ।
ਕਿੰਨੇ ਆ ਲੈ ਤਿੰਨ ਆ ਲੈ ਲਈ।
ਹੁਣ ਆ ਗਏ ਫੀਡ ਲੈਣ, ਤੁਸੀਂ ਕਹਿਣਾ ਤੁਰੇ ਹੀ ਰਹਿੰਦੇ ਮੂੰਹ ਚੱਕ ਕੇ, ਸਾਡਾ ਜੀ ਨਹੀਂ ਲੱਗਦਾ ਘਰੇ, ਹੁਣ ਕਿਆ ਕਰੀਏ, ਫੀਡ ਲਈਏ ਜਾ ਕੇ ਹੁਣ। ਹੁਣ ਉੱਠੀ ਮਾੜੀ ਜੀ ਬੈਟਰੀ, ਉਹਦੇ ਸਹੀ ਪੋਜੀਸ਼ਨ ਪਾਉਣ ਲੱਗ ਗਈ। ਲੋ ਕਰਦੇ ਆ ਬਾਈ, ਜੁੜੇ ਰਹੋ। ਹੈਗੀ ਨਾ ਬਾਈ ਬੈਟਰੀ ਮਤਲਬ ਤੰਗ ਜਿਹਾ ਕਰਤੀ ਹੈ, ਉਹ ਦਿਖਾ ਲਈ ਅਸੀਂ ਕਿਹਾ ਇੱਕ ਵਾਰੀ ਵੀ ਕਿਆ ਸਿਸਟਮ ਹੈ, ਬੈਟਰੀ ਮਾ ਜਾਨ ਹੈਗੀ ਹੈ ਕਿ ਨਹੀਂ। ਫਿਰ ਤਾਂ ਕਰਦੀ ਹਿੱਲਾ, ਹੁਣ ਚੱਲਦਾ ਚੱਲਦਾ ਡੈਕ ਬੰਦ ਹੋ ਗਿਆ ਦਾ, ਮਤਲਬ ਫੜ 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 ਕਰਨ ਲੱਗਾ। ਬੈਟਰੀ ਆ ਗਈ ਦੀ ਜਮਾ ਥੱਲੇ। ਹੁਣ ਬਸ ਇੱਕ ਵਾਰ ਕਹਿਣਾ ਉਹ ਕਰਦੀ ਆ, ਤਾਂ ਪੁੱਛ ਲਈ ਇੱਕ ਵਾਰ, ਜੇ ਤਾਂ ਹੁਣ ਸੈੱਟ ਹੁੰਦੀ ਹੋਈ ਫਿਰ ਤਾਂ ਉਰੀ ਖੋਲ ਜਾਣੀ। ਅਰੇ ਇੱਥੇ ਖੋਲ ਜਣੀ ਆ ਜਾਣ ਲੱਗਿਆ ਨੇ, ਜਾਣ ਜੂਨ ਪਤਾ ਲੱਗ ਜੂ ਵੀ ਕਿੰਨੀ ਕੁ ਬੈਟਰੀ ਚ, ਫੇਰ ਹੋਰ ਲਵਾ ਲੈਂਗੇ। ਕੇਰਾਂ ਚਾਰਜ ਕਰਵਾ ਲਈਏ, ਕਹਿੰਦੇ ਵੀ ਹੈਗਾ ਦਮ ਵੀ ਚਾਰਜ ਕਰਵਾ ਲਓ। ਕਹਿੰਦੇ ਆ ਕੱਸ ਕੇ ਇੰਨੇ ਆਪਾਂ ਫੀਡ ਫੂਡ ਚੱਕ ਲਈਏ ਤੇ ਚੱਲੀਏ ਘਰ ਨੂੰ, ਦੋ ਤਿੰਨ ਦਿਨ ਲੱਗ ਜਾਣੇ। ਬਾਈ ਮੈਨੂੰ ਬਹੁਤ ਕਹਿੰਦੇ ਵੀ ਟਰੈਕਟਰ ਪਾ ਕਾਹਤੇ ਘੁੰਮੀ ਜਾਂਦਾ ਤੂੰ, ਮਾੜੀ ਜੀ ਗੱਲ ਹੁੰਦੀ ਟਰੈਕਟਰ ਪਾ ਲੰਘ ਜਾਂਦਾ। ਹੁਣ ਚਾਹੇ ਮੈਂ ਇੱਕ ਥੈਲਾ ਲਿਆਉਣਾ ਹੋਵੇ, ਚਾਹੇ ਤਿੰਨ ਥੈਲੇ ਲਿਆਉਣੇ ਹੋਵੇ ਫੀਡ ਦੇ, ਮੈਂ ਬਾਈ ਟਰੈਕਟਰ ਪਰੇ ਲਿਆਉਣਾ ਹੁੰਨਾ। ਆਹ ਦੇਖੋ ਰੱਖੇ ਵੇ ਆ, ਸ਼ੌਂਕ ਹੈ, ਨਾਲੇ ਗੇੜੀ ਵੱਜ ਜਾਂਦੀ, ਬੈਟਰੀ ਚਾਰਜ ਹੋ ਜਾਂਦੀ ਹੈ, ਨਾਲੇ ਆਪਣਾ ਮਨੋਰੰਜਨ ਹੋ ਜਾਂਦਾ, ਦਿਲ ਨੂੰ ਸ਼ਾਂਤੀ ਮਿਲਦੀ ਹੈ ਤੇ ਨਾਲੇ ਕਰਨ ਹੁੰਦਾ ਆਪਣੇ। ਜਿੱਥੇ ਵੀ ਜਾਣਾ ਬਾਈ ਅਸੀਂ ਸਾਰੇ ਇਕੱਠੇ ਹੀ ਹੁੰਨੇ ਆ। ਤੇ ਅੱਗੇ ਅੱਗੇ ਸਾਰੇ ਬਲੌਗ ਦੇਖੇ ਕਰੋ। ਬਾਈ ਪਿੰਡ ਆ ਗਏ ਤੇ ਫੀਡ ਚੱਕ ਕੇ, ਤੇ ਉਹ ਗਾਂ ਦੀ ਸਾਡੀ ਬੱਚੀ ਦੀ ਅੱਖ ਥੋੜੀ ਜਿਹੀ ਖਰਾਬ ਜੀ ਹੈ, ਮਤਲਬ ਪਾਣੀ ਜਿਹਾ ਨਿਕਲੀ ਜਾਂਦਾ, ਸੈੱਟ ਜੀ ਨਹੀਂ ਹੋ ਰਹੀ। ਤੇ ਡਾਕਟਰ ਨੂੰ ਬੁਲਾਇਆ ਤਾਂ ਉਹ ਦਵਾਈ ਲਿਖ ਕੇ ਗਏ ਆ, ਮਤਲਬ ਕਹਿੰਦੇ ਵੀ ਇੱਕ ਸਰਿੰਜ ਜੀ ਹੈ, ਉਹਦੇ ਨਾਲ ਆਪਣਾ ਉਹ ਪਾਣੀ ਆ ਉਹਦੇ ਨਾਲ ਸਰਿੰਜ ਨਾਲ ਭਰ ਕੇ ਉਹ ਟੀਕਾ ਜਿਹਾ ਅੱਖ 'ਚ ਮਾਰਨਾ ਏ, ਤੇ ਇੱਕ ਪਾਊਡਰ ਹੈ ਉਹ ਚੁਟਕੀ ਜੀ, ਫਿਰ ਉਹਦੇ ਨਾਲ ਚੁਟਕੀ ਮਾਰਨੀ ਆ ਦੋ ਤਿੰਨ ਵਾਰ ਦਿਨ 'ਚ ਨੂੰ, ਦੋ ਤਿੰਨ ਵਾਰ ਦਵਾਈ ਪਾਉਣੀ ਹੈ, ਤੇ ਉਹਦੇ ਨਾਲ ਕਹਿੰਦੇ ਸੈੱਟ ਹੋ ਜੂਗੀ ਦੋ ਤਿੰਨ ਦਿਨ 'ਚ ਆਰਾਮ ਨਾਲ, ਮਤਲਬ ਕਹਿੰਦੇ ਸੈੱਟ ਹੋ ਜੂਗੀ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਵੀ ਮੈਂ ਇਸਨੇ ਪੂੰਛ ਪਾਂਛ ਮਾਰਤੀ ਹੋਣੀ ਜੇ ਗਏ ਨੇ। ਤੋ ਹੁਣ ਤਾਂ ਬਾਈ ਸੂਰਜ ਨਿਕਲਣ ਲੱਗ ਗਿਆ ਪੂਰਾ, ਸਿਰ ਪਰ ਨੂੰ ਆ ਗਿਆ। ਸਵੇਰੇ ਜ਼ਿਆਦਾ ਔਸਤੀ, ਹੁਣ ਗੇਰਦੇ ਆ ਰੇਹ ਆਪਣਾ। ਹਾਂਜੀ, ਜਿਹੜਾ ਰੇਹ ਰਹਿ ਗਿਆ ਤੇ ਬਾਈ ਉਹ ਲੱਗੇ ਮੈਂ ਸਿੱਟਣ। ਆਹ ਦੇਖੋ ਇੱਕ ਝੋਲੀ ਗੇਰ ਕੇ ਆਇਆ, ਦੋ ਤਿੰਨ ਝੋਲੀਆਂ ਹੋਰ ਗਈਆਂ, ਬਹੁਤਾ ਇੰਨਾ ਉਹ ਨਹੀਂ ਦਾ, ਥੋੜ੍ਹਾ ਥੋੜ੍ਹਾ ਹੀ ਗੇਰਿਆ, ਮਤਲਬ ਤੇਜ਼ ਤੇਜ਼ ਗੇਰਿਆ ਤੇ ਥੋੜ੍ਹਾ ਜਿਹਾ ਰਹਿ ਗਿਆ ਬਸ, ਦੋ ਤਿੰਨ ਝੋਲੀਆਂ ਹੋਰ ਗੇਰਨੀਆਂ, ਫਿਰ ਵਿਹਲੇ ਆ। ਤੇ ਫਿਰ ਸ਼ਾਮ ਨੂੰ ਜਾਂਦੇ ਆ ਕਿਤੇ ਘੁੰਮਣ, ਗੇੜਾ ਗੂੜਾ ਕੱਢਣ। ਬਾਕੀ ਦੇਖਦੇ ਆ ਮਾਹੌਲ ਕਿਆ ਬਣਦਾ, ਜੁੜੇ ਰਹੋ ਠੀਕ ਆ। ਲੋ ਬਈ ਚੱਲੇ ਆ ਕਿਧਰੇ ਗੇੜਾ ਗੂੜਾ ਮਾਰੀਏ, ਘੁੰਮੇ ਆਈਏ ਨਾਲੇ, ਤੇ ਸਾਰੇ ਇਕੱਠੇ ਆ। ਕਾਸ਼ ਕਰਨ
ਉਹ ਸੀਕ੍ਰੇਟ ਗੱਲਾਂ ਚੱਲਦੀਆਂ ਸਾਡੀਆਂ।
ਬੋਲ ਸਾਚੇ ਦਰਬਾਰ ਕੀ ਹੋ ਨਿਹਾਲ।
ਜਾਣਾ ਆ ਰਿਹਾ, ਕਹਿੰਦਾ ਮੈਂ ਗੱਡੀ ਲੈ ਕੇ ਆ ਰਿਹਾ। ਹਾਂ
ਜਾਣਾ ਕਿੱਥੇ?
ਕਿਤੇ ਕਹਿੰਦੇ ਹੁਣ ਇੱਥੇ ਦੀਆਂ ਬਣਾਓ ਜੀ ਬਣਾਈ ਜਾਂਦਾ। ਹੁਣ ਬਾਈ ਜਿੱਥੇ ਅਸੀਂ ਘੁੰਮਦੇ ਅਸੀਂ ਉੱਥੇ ਹੀ ਦਿਖਾਉਂਗੇ, ਅਸੀਂ ਉੱਥੇ ਹੀ ਦਿਖਾਉਂਦੇ ਰਹਿਣਾ। ਉਰੇ ਘੁੰਮ ਰਹੇ ਹਾਂ ਵਿਹਲੇ, ਕੋਈ ਕੰਮ ਨਹੀਂ ਸਾਨੂੰ, ਕੰਮ ਕਾਰ ਨਿਬੇੜ ਕੇ। ਹਾਂ ਤੂੰ ਤਾਂ ਚੱਲ ਛੁੱਟੀ ਹੋ ਆਇਆ ਵਾਂ, ਹੁਣ ਅਸੀਂ ਤਾਂ ਕੰਮ ਕੁੰਮ ਨਿਬੇੜ ਕੇ ਬਾਈ ਵਿਹਲੇ ਹੁੰਨੇ ਆ, ਇੱਧਰ ਨੂੰ ਆ ਜੀਦਾ ਮੂੰਹ ਚੱਕ ਕੇ। ਬਾਈ ਝਾਂਟੀ ਨਹੀਂ ਦਊਂਗਾ, ਡੇਢ ਸੌ ਰੁਪਏ ਝਾਂਟੀ। ਓਏ ਆਇਓ ਝਾਂਟੀ ਲਈਏ, ਆਇਓ, ਉਹ ਆਜੋ ਸਾਰੇ ਜਾਣੇ, ਉਹ ਆਜੋ, ਡੇਢ ਸੌ ਰੁਪਇਆ ਤਾਂ ਹੈਗਾ, ਆਜੋ ਦੇ ਦੇਣੇ। ਹਾਂ ਆਜੋ। ਲੋ ਬਾਈ ਚੱਲੇ ਹੁਣ ਘਰ ਨੂੰ, ਤੇ ਇਹਦੇ ਨਾਲੇ ਕਰਦੇ ਆ ਬਲੌਗ the and. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ।